ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੀ ਇਲੈਕਸ਼ਨ ਜੋ ਕਿ ਉਨੱਤੀ ਸਤੰਬਰ ਨੂੰ ਹੋਣੀ ਸੀ, ਪਰ ਮਾਮਲਾ ਕੋਰਟ ਦੇ ਵਿੱਚ ਪਹੁੰਚਣ ਕਰਕੇ ਗੁਰਦੁਆਰਾ ਕਮੇਟੀ ਦੀ ਇਲੈਕਸ਼ਨ ਨਹੀਂ ਹੋ ਸਕੀ, ਜਿਸ ਤੋਂ ਬਾਅਦ ਹੁਣ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਨਵੀਂ ਤਰੀਕ ਦਾ ਐਲਾਨ ਕਰ ਦਿੱਤਾ ਗਿਆ। ਕੋਰਟ ਦੇ ਹੁਕਮਾਂ ਦੇ ਮੁਤਾਬਕ ਇਲੈਕਸ਼ਨ ਸਤਾਈ ਅਕਤੂਬਰ ਨੂੰ ਹੋਵੇਗੀ, ਜਿਸ ਸੰਬੰਧੀ ਇਲੈਕਸ਼ਨ ਕਮਿਸ਼ਨ ਦੇ ਤਿੰਨ ਅਫਸਰਾਂ ਗੁਰਦੇਵ ਸਿੰਘ ਕੰਗ, ਹਰਬੰਸ ਸਿੰਘ ਢਿੱਲੋਂ ਅਤੇ ਬਾਬੂ ਹਰਿੰਦਰ ਸਿੰਘ ਨੇ ਵਿਸਥਾਰ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਸਾਰੀ ਸੰਗਤ ਤੋਂ ਮੁਆਫੀ ਵੀ ਮੰਗੀ ਜੋ ਉਨੱਤੀ ਸਤੰਬਰ ਨੂੰ ਵੋਟ ਪਾਉਣ ਦੇ ਲਈ ਪਹੁੰਚੇ ਸਨ ਅਤੇ ਨਾਲ ਹੀ ਅਪੀਲ ਵੀ ਕੀਤੀ ਹੈ ਕਿ ਸਤਾਈ ਅਕਤੂਬਰ ਨੂੰ ਵੱਧ ਚੜ੍ਹ ਕੇ ਇਸ VOTING ਦੇ ਵਿੱਚ ਹਿੱਸਾ ਲਓ। ਹੋਰ ਕੀ ਕੁਝ ਕਹਿਣਾ ਹੈ ਇਲੈਕਸ਼ਨ ਅਫਸਰਾਂ ਦਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਆ ਕਿ ਇਹ ਜਿਹੜੀ ਇਨਫੋਰਮੇਸ਼ਨ ਆ ਉਹ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਇਲੈਕਸ਼ਨ ਸੀਗੀ ਸਿੱਖ ਸੁਸਾਇਟੀ ਦੀ, ਉਹ ਉਨੱਤੀ ਸਤੰਬਰ ਨੂੰ ਹੋਣੀ ਸੀਗੀ, ਪਰ ਕੁਝ ਕਾਰਨਾਂ ਕਰਕੇ ਕੁਝ ਵੀਰ ਜਿਹੜੇ ਉਹ ਕੋਰਟ 'ਚ ਗਏ ਸੀ, ਜਿਹਦੀ ਵਜ੍ਹਾ ਦੇ ਨਾਲ ਕੋਰਟ ਦੇ ਵਿੱਚ ਪੱਚੀ ਸਤੰਬਰ ਨੂੰ ਇਹ ਫੈਸਲਾ ਹੋਇਆ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਇਲੈਕਸ਼ਨ ਆ ਉਹ ਸਤਾਈ ਅਕਤੂਬਰ ਦਿਨ ਐਤਵਾਰ ਨੂੰ ਗੁਰਦੁਆਰਾ ਸਿੱਖ ਸੁਸਾਇਟੀ ਦੇ ਵਿੱਚ ਵਿਖੇ ਬੇਸਮੈਂਟ ਦੇ ਵਿੱਚ ਹੋਵੇਗੀ। ਸਮੂਹ ਮੇਰੇ ਵੀਰ ਜਿਹੜੇ ਅਸੀਂ ਇਲੈਕਸ਼ਨ ਕਮੇਟੀ ਆ, ਸਰਦਾਰ ਹਰਬੰਸ ਸਿੰਘ ਜੀ ਢਿੱਲੋਂ, ਭਾਈ ਹਰਿੰਦਰ ਸਿੰਘ ਜੀ ਤੇ ਦਾਸ ਖੁਦ ਗੁਰਦੇਵ ਸਿੰਘ ਕੰਗ, ਅਸੀਂ ਇਹ ਮੀਡੀਆ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਵੱਧ ਤੋਂ ਵੱਧ ਜਿਹੜੇ ਮੇਰੇ ਵੀਰਾਂ ਨੂੰ ਇਨਕਨਵੀਨੀਅੰਸ ਵੀ ਹੋਇਆ, ਕਿਉਂਕਿ ਜਿਨ੍ਹਾਂ ਨੇ ਉਨੱਤੀ, ਕਿਉਂਕਿ ਜਨਰਲ ਬਾਡੀ ਦੀਆਂ ਚਿੱਠੀਆਂ ਆਲਰੇਡੀ ਚਲੀਆਂ ਗਈਆਂ ਸੀਗੀਆਂ, ਜਿਹਦੇ ਵਜ੍ਹਾ ਨਾਲ ਲੋਕਾਂ ਨੇ ਉਨੱਤੀ ਤਰੀਕ ਨੂੰ, ਸਾਡੇ ਮੈਂਬਰਾਂ ਨੇ ਉਨੱਤੀ ਤਰੀਕ ਨੂੰ ਵੋਟ ਪਾਉਣ ਆਉਣਾ ਸੀ। ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਭਾਈ ਇਹ ਕੋਰਟ ਦਾ ਕਰਕੇ ਜਿਹੜੀ ਇਲੈਕਸ਼ਨ ਆ ਉਹ ਸਤਾਈ ਅਕਤੂਬਰ ਤੱਕ ਪੋਸਟਪੋਨ ਹੋਈ ਆ। ਸਤਾਈ ਅਕਤੂਬਰ ਨੂੰ ਇਸੇ ਗੁਰੂ ਘਰ ਦੇ ਵਿੱਚ ਹੀ ਉਹ ਜਿਹੜੀਆਂ ਵੋਟਾਂ ਪੈਣਗੀਆਂ। ਉਹਦਾ ਸਭ ਤੋਂ ਵੱਡਾ ਇਹ ਆ ਕਿ ਇਹਦੇ ਵਿੱਚ ਜਦੋਂ ਕੋਰਟ ਦੇ ਵਿੱਚ ਗਏ ਆ, ਇਹ ਸਾਡੇ ਕੋਲ ਮੈਂਬਰਸ਼ਿਪ ਲਿਸਟ ਜਿਹੜੀ ਅਸੀਂ ਆਮ ਤੌਰ ਤੇ ਸਾਰਿਆਂ ਨੂੰ ਦਿੱਤੀ ਆ, ਇਹਦੇ ਵਿੱਚੋਂ ਜੇ ਕੋਈ ਮੇਰਾ ਵੀਰ ਜਾਂ ਭੈਣ ਕੋਈ ਰਹਿ ਗਿਆ ਵਾ ਵੋਟ ਤੋਂ, ਉਹ ਸਾਨੂੰ ਆਪਣਾ ਮੈਂਬਰਸ਼ਿਪ ਦਾ ਫਾਰਮ ਦੇ ਸਕਦਾ। ਸਾਡੇ ਸਿੱਖ ਸੁਸਾਇਟੀ ਦੇ ਕਨਸਟੀਟਿਊਸ਼ਨ ਦੇ ਮੁਤਾਬਕ, ਬਾਈ ਲਾਅ ਦੇ ਮੁਤਾਬਕ ਕਿ ਉਹ ਗੁਰਦੁਆਰੇ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਹੋਵੇ, ਉਹਦੇ ਮੁਤਾਬਕ ਜਿਹੜੀ ਆ ਇਲੈਕਸ਼ਨ ਕਮੇਟੀ ਆ ਉਹਦੀ ਮੈਂਬਰਸ਼ਿਪ ਅਪਰੂਵ ਕਰੂਗੀ ਤਾਂ ਅਸੀਂ ਉਹਦੀ ਵੋਟ ਜਿਹੜੀ ਆ ਇਹਦੇ ਨਾਲ ਲਾਵਾਂਗੇ, ਇਸ ਮੈਂਬਰਸ਼ਿਪ ਦੇ ਵਿੱਚ ਅਟੈਚ ਕਰਾਂਗੇ। ਦੂਸਰਾ ਇਹ ਆ ਕਿ ਕਿਸੇ ਵੀਰ ਨੇ ਵੀ ਆਪਣੀ ਸਲੇਟ ਲੈ ਕੇ ਆਉਣੀ ਹੋਵੇ ਗੁਰਦੁਆਰਾ ਸਾਹਿਬ ਦੀ ਇਲੈਕਸ਼ਨ ਸੰਬੰਧੀ, ਉਹ ਸਾਨੂੰ ਵੀਹ ਤਰੀਕ, ਵੀਹ ਅਕਤੂਬਰ ਤੱਕ ਪੰਜ ਵਜੇ ਤੱਕ ਆਪਣੀ ਜਿਹੜੀ ਸਲੇਟ ਵਾ ਉਹ ਸਾਨੂੰ ਆਪਣੀ ਦੇ ਸਕਦਾ, ਕਿਉਂਕਿ ਟਾਈਮ ਬਹੁਤ ਥੋੜ੍ਹਾ। ਸਤਾਈ ਅਕਤੂਬਰ ਨੂੰ ਜਿਹੜੀ ਉਹ ਇਲੈਕਸ਼ਨ ਹੋਣੀ ਆ। ਅਗਰ ਕਿਸੇ ਵੀਰ ਨੇ ਕੋਈ ਆਪਣਾ ਨਾਂ ਵਿਡਰਾ ਕਰਨਾ ਹੋਵੇ ਤਾਂ ਉਹ ਇੱਕੀ ਤਰੀਕ ਨੂੰ ਸਵੇਰੇ ਬਾਰਾਂ ਵਜੇ ਤੱਕ ਆਪਣਾ ਨਾਂ ਜਿਹੜਾ ਉਹ ਮੈਂ ਆਪਣੀ ਸਲੇਟ ਜਾਂ ਜੋ ਵੀ ਉਹ ਕਿਸੇ ਨੋਮੀਨੇਸ਼ਨ ਤੋਂ ਉਹਨੇ ਵਿਡਰਾ ਕਰਨੀ ਚਾਹਵੇ ਉਹ ਕਰ ਸਕਦਾ। ਦੂਸਰਾ, ਅਸੀਂ ਇਹ ਵੀ ਬਹਿ ਕੇ ਡਿਸਾਈਡ ਕੀਤਾ ਕਿ ਉਸ ਤੋਂ ਪਹਿਲਾਂ ਜਨਰਲ ਬਾਡੀ ਦੇ ਵਿੱਚ ਹਿਸਾਬ ਕਿਤਾਬ ਲਿਆ ਜਾਂਦਾ, ਜਿਹਦੇ 'ਚ ਪ੍ਰਧਾਨ ਨੇ ਆਪਣੀ ਰਿਪੋਰਟ ਦੇਣੀ ਹੁੰਦੀ ਆ, ਕੈਸ਼ੀਅਰ ਨੇ ਆਪਣੀ ਰਿਪੋਰਟ ਦੇਣੀ ਹੁੰਦੀ ਆ, ਚੇਅਰਮੈਨ ਨੇ ਆਪਣੀ ਰਿਪੋਰਟ ਦੇਣੀ ਹੁੰਦੀ ਆ। ਉਸ ਤੋਂ ਬਾਅਦ ਆ ਜਿਹੜੀ ਇਲੈਕਸ਼ਨ ਕਮੇਟੀ ਆ ਉਹਨੇ ਆਪਣਾ ਸਾਰਾ ਚਾਰਜ ਜਿਹੜਾ ਵਾ ਉਹਨੂੰ ਕੰਟਰੋਲ ਕਰਨਾ ਹੁੰਦਾ। ਉਹ ਵੀ ਜਿਹੜੀ ਆ ਅਸੀਂ ਜਿਹੜੀ ਆ ਤੇਰਾਂ ਤਰੀਕ ਤੇ ਅਕਤੂਬਰ ਨੂੰ ਜਿਹੜੀ ਸ਼ਾਮ ਨੂੰ ਚਾਰ ਤੋਂ ਛੇ ਵਜੇ ਜਿਹੜੀ ਆ ਉਹ ਰੱਖੀ ਆ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਚਾਰ ਤੋਂ ਵੀ ਬਜਾਏ ਭਾਵੇਂ ਸਾਢੇ ਤਿੰਨ ਸ਼ੁਰੂ ਹੋ ਜਾਏ, ਪਰ ਅਸੀਂ ਇਹ ਚਾਹੁੰਦੇ ਕਿ ਹਰ ਇੱਕ ਮੇਰਾ ਵੀਰ ਭਾਈ ਜਿਹੜਾ ਉਹ ਚਾਰ ਤੋਂ ਲੇਟ ਨਾ ਹੋਵੇ, ਤਾਂ ਕਿ ਜਿਹੜੀ ਆ ਇਹ ਜਨਰਲ ਬਾਡੀ ਦੇ ਵਿੱਚ ਗੁਰਦੁਆਰੇ ਦਾ ਜਿਹੜਾ ਸਾਰਾ ਹਿਸਾਬ ਕਿਤਾਬ ਆ ਉਹ ਸਾਰੇ ਜਿਹੜੇ ਵੀਰਾਂ ਨੂੰ ਦੱਸਿਆ ਜਾਵੇ। ਤੀਸਰੀ ਗੱਲ ਜਿਹੜੀ ਆ ਸਾਡੇ ਵੱਲੋਂ ਬੇਨਤੀ ਆ ਕਿ ਅਸੀਂ ਇਹ ਤਿੰਨੇ ਜਿਹੜੇ ਇਲੈਕਸ਼ਨ ਕਮਿਸ਼ਨਰ ਆ, ਇਹ ਗੁਰਦੁਆਰਾ ਸਿੱਖ ਸੁਸਾਇਟੀ ਇੱਕ ਟਰਾਈ ਸਟੇਟ ਦਾ ਕੇਂਦਰੀ ਸਥਾਨ ਆ, ਸਭ ਦਾ ਸਾਂਝਾ ਸਥਾਨ ਆ। ਇੱਥੇ ਕਿਸੇ ਦੇ ਨਾਲ ਜਾਤ ਪਾਤ ਦੇ ਉੱਤੇ ਜਾਂ ਕਿਸੇ ਦੇ ਨਾਲ ਹੋਰ ਤਰ੍ਹਾਂ ਦਾ ਜਥੇਬੰਦੀ ਦੇ ਤੌਰ ਤੇ ਕੋਈ ਵਿਤਕਰਾ ਵਿਵਹਾਰ ਨਹੀਂ ਹੈਗਾ। ਹਰ ਇੱਕ ਨੂੰ ਜਿਹੜਾ ਬਰਾਬਰ ਦਾ। ਅਸੀਂ ਇਹ ਚਾਹੁੰਦੇ ਹਾਂ ਕਿ ਵੀਹ ਤਰੀਕ ਤੱਕ ਵੀ ਅਗਰ ਗੁਰਦੁਆਰਾ ਸਿੱਖ ਸੁਸਾਇਟੀ ਦੀ ਸਮੂਹ ਸੰਗਤ ਮਿਲ ਕੇ ਇੱਕ ਸਾਨੂੰ ਦੋ ਤਿੰਨਾਂ ਸਲੇਟਾਂ ਦੀ ਬਜਾਏ ਸਾਨੂੰ ਇੱਕ ਸਲੇਟ ਵੀ ਦੇ ਦਿੰਦੀ ਆ, ਤੇ ਅਸੀਂ ਇੱਕੋ ਸਲੇਟ ਤੇ ਉਹਦੇ ਜਿਹੜੀ ਆ ਉਹ ਵੀਹ ਤਰੀਕ ਦੀ ਨੋਮੀਨੇਸ਼ਨ ਕਰਕੇ ਐਚ ਬੀ ਏ ਕੋ ਉਹ ਵੀ ਉਹ ਵੀ ਅਸੀਂ ਕਰਾ ਸਕਦੇ ਹਾਂ। ਪਰ ਜੇ ਸੰਗਤ ਚਾਹੁੰਦੀ ਆ, ਨਹੀਂ ਸੰਗਤ ਚਾਹੁੰਦੀ, ਹਰ ਇੱਕ ਨੂੰ ਖੁੱਲ੍ਹਾ ਆਪਣਾ ਸੱਦਾ, ਭਾਈ ਆਪੋ ਆਪਣੀ ਸਲੇਟ ਜਿਹੜੀ ਬਣਾ ਕੇ ਲਿਆਓ, ਪਰ ਇਹ ਕੋਸ਼ਿਸ਼ ਕਰਿਓ ਕਿ ਉਹਦੇ ਵਿੱਚ ਕਨਸਟੀਟਿਊਸ਼ਨ ਦੇ ਮੁਤਾਬਕ ਉਹਨਾਂ ਦੇ ਜਿਹੜੇ ਉਮੀਦਵਾਰ ਆਉਣ ਡਏ ਨੇ ਉਹਦੇ ਮੁਤਾਬਕ ਆਉਣ, ਤਾਂ ਕਿ ਗੁਰੂ ਘਰ ਦੀ ਜਿਹੜੀ ਸੇਵਾ ਉਹ ਵੀ ਆਪਣੀ ਜਿਹੜੀ ਆ ਪ੍ਰਾਪਤ ਕਰ ਸਕਣ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।